Channel Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਕਿਸਾਨ ਭਰਾਵੋ ਇੱਕ ਹੋਰ ਅਹਿਮ ਜਾਣਕਾਰੀ ਲੈ ਕੇ। ਇਹ ਅਹਿਮ ਜਾਣਕਾਰੀ ਹੈ ਨਾ ਜਿਹੜੀ, ਇਹ ਤੁਹਾਨੂੰ ਦੇਣੀ ਆ ਅਸੀਂ ਕਲੋਨ ਸਫੈਦਿਆਂ ਦੇ ਬਾਰੇ। ਤੇ ਅੱਜ ਜਿਹੜੀ ਗੱਲਬਾਤ ਅਸੀਂ ਦੱਸੀ ਹੈ, ਇਹ ਸਮਝ ਲਓ ਵੀ ਇਹ ਗੱਲਬਾਤ ਸਫੈਦਿਆਂ ਦੀ ਕਰਨ ਲੱਗੇ ਆ, ਪਰ ਤੁਹਾਡੇ ਵਾਸਤੇ ਇੱਕ ਨਵਾਂ ਐਫ ਡੀ ਪਲਾਨ ਹੀ ਲੈ ਕੇ ਆਏ ਆ। ਬੈਂਕਾਂ ਦੀ ਐਫ ਡੀ ਲੰਮੀ ਹੁੰਦੀ ਹੈ, ਪਰ ਇਹ ਤੁਹਾਡੀ ਐਫ ਡੀ ਹੈ ਜਿਹੜੀ ਉਹ ਪੰਜ ਕੁ ਸਾਲਾਂ ਦੇ ਵਿੱਚ ਹੀ ਨਿਬੜ ਜੂਗੀ, ਜਿਹੜੀ ਅਸੀਂ ਕਰਨ ਲੱਗੇ ਹਾਂ ਅੱਜ। ਬਹੁਤ ਵਧੀਆ ਕਮਾਈ ਦਾ ਸੌਦਾ ਹੈ। ਮੇਰੇ ਨਾਲ ਹੈ ਰਾਜਵੀਰ ਬਰਾੜ, ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਚੰਗੀ ਤਰ੍ਹਾਂ ਵੇਖਿਆ, ਚੰਗੀ ਤਰ੍ਹਾਂ ਜਾਣਦੇ ਹੋ। ਮੇਰੇ ਨਾਲ ਬਠਿੰਡੇ ਵਾਲਾ ਬਰਾੜ ਆ ਜੇ ਮੈਂ ਕਹਿ ਲਾਂ, ਤੇ ਇਹ ਜਾਣਕਾਰੀ ਸਾਨੂੰ ਦੇਣਗੇ ਸਫੈਦੇ ਦੇ ਬਾਰੇ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ Punjab Aala Podcast ਤੇ ਬਹੁਤ-ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਬਾਈ ਕੁਲਵਿੰਦਰ, ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਆਪਣੇ ਫਾਰਮ ਤੇ ਤੁਸੀਂ ਵਿਜ਼ਿਟ ਕੀਤਾ ਤੇ ਇੱਕ ਤੁਸੀਂ ਬਹੁਤ ਵਧੀਆ ਜਿਹੜੀਆਂ ਜ਼ਿਮੀਂਦਾਰਾਂ ਤਾਈਂ ਅਲੱਗ-ਅਲੱਗ ਜਾਣਕਾਰੀਆਂ ਲੈ ਕੇ ਆਉਣੇ ਆ ਪਸ਼ੂ ਪਾਲਕ ਦੀਆਂ ਤੇ ਖੇਤੀਬਾੜੀ ਦੀਆਂ। ਬਹੁਤ ਵਧੀਆ ਚੈਨਲ ਤੁਹਾਡਾ ਚੱਲ ਰਿਹਾ, ਬਹੁਤ ਵਧੀਆ ਵੀਡੀਓ ਆਉਂਦੀਆਂ ਤੇ ਜਿਹੜੇ ਭਰਾ ਵੇਂਦੇ ਉਹਨਾਂ ਨੂੰ ਵੀ ਕਹਿੰਦੇ ਆ ਬਾਈ ਥੋੜੀ ਨਾ ਸ਼ੇਅਰ ਵਾਲੀ ਬਟਨ ਦੱਬ ਲਿਆ ਕਰੋ, ਕਿਉਂਕਿ ਬਾਈ ਮਿਹਨਤ ਕਰਦਾ ਗਰਮੀ ਮੀਂਹ ਦੇ ਵਿੱਚ, ਹੁਣ ਮੀਂਹ ਦੇ ਮੌਸਮ ਦੇ ਵਿੱਚ ਮੇਰੇ ਕੋਲੇ ਆਇਆ, ਸ਼ੇਅਰ ਜ਼ਰੂਰ ਕਰ ਦਿਆ ਕਰਨਾ।
ਬਹੁਤ ਬਹੁਤ ਧੰਨਵਾਦ ਬਾਈ ਜੀ। ਔਰ ਸਾਡੇ ਨਾਲ ਬਹੁਤ ਸਾਰੇ ਕਿਸਾਨ ਭਰਾ ਜੁੜੇ ਆ ਤੇ ਚੰਗੀ ਜਿਹੜੀ ਜਾਣਕਾਰੀ ਪਹੁੰਚਾਉਣਾ ਉਹ ਅਸੀਂ ਆਪਣਾ ਫਰਜ਼ ਵੀ ਸਮਝਦੇ ਹਾਂ। ਤਾਂ ਬਾਈ ਜੀ, ਅੱਜ ਜਿਹੜੀ ਆਪਾਂ ਜਾਣਕਾਰੀ ਦੇਣੀ ਹੈ ਨਾ, ਉਹ ਕਲੋਨ ਸਫੈਦੇ ਦੇ ਬਾਰੇ ਦੇਣੀ ਹੈ। ਤਾਂ ਬਰਾੜ ਸਾਹਿਬ, ਬੜਾ ਰੌਲਾ ਪੈਂਦਾ ਜੀ, ਕਹਿ ਦਿੰਦੇ ਆ ਵੀ ਇਹ ਤਾਂ ਜੀ ਦੁਸ਼ਮਣ ਹੈ, ਧਰਤੀ ਦਾ ਪਾਣੀ ਬਹੁਤ ਪੀਂਦਾ, ਇਹ ਕੈਂਸਰ ਫੈਲਾ ਦਿੰਦਾ ਜੀ, ਬੜੀਆਂ ਐ ਅਫਵਾਹਾਂ ਉੱਡਦੀਆਂ ਤੇ ਡਰਦੇ ਕਿਸਾਨ ਭਰਾ ਕਹਿ ਦਿੰਦੇ ਆ ਵੀ ਕੀ ਬੀਜਣਾ, ਕਹਿ ਦਿੰਦੇ ਆ ਗਵਾਂਢੀ ਨਾਲ ਵੀ ਰੌਲਾ ਜੀ, ਇਹਦੀ ਛਾਂ ਜਿਹੜੀ ਉਹ ਫਸਲ ਖਰਾਬ ਕਰ ਦਿੰਦੀ ਹੈ। ਕੀ ਹੈ ਇਹ ਸੱਚਾਈ, ਬੀਜਣਾ ਚਾਹੀਦਾ? ਤੇ ਤੁਸੀਂ ਜ਼ੋਰ ਦਿੰਦੇ ਹੋ ਵੀ ਯਾਰ ਬੀਜੋ, ਜੇ ਪੈਸੇ ਚਾਰ ਕਮਾਉਣੇ ਆ, ਤੁਹਾਡੇ ਘਰੇ ਗੱਡੀਆਂ ਆਉਣਗੀਆਂ, ਕਾਰਾਂ ਆਉਣਗੀਆਂ, ਚੰਗੀ ਕਮਾਈ ਕਰਨੀ ਹੈ ਤਾਂ ਬੀਜੋ। ਕੀ ਖੇਡ ਆ ਬਾਈ ਜੀ?
ਜਿਹੜਾ ਬਾਈ ਇਹ ਪਾਣੀ ਪੀਂਦਾ, ਮੈਨੂੰ ਇਹ ਦੱਸੋ ਕਿਹੜੇ ਵਿਗਿਆਨੀ ਨੇ ਖੋਜ ਕੀਤੀ ਹੈ ਬਾਈ ਇਹਦੀ ਜੜ ਵੀਹ ਪੱਚੀ ਫੁੱਟ ਤੋਂ ਪਾਣੀ ਲਿਆਉਂਦੀ ਹੈ? ਕਈ ਭਰਾ ਕਹਿੰਦੇ ਤਾਂ ਵਾਲਾ ਪਾਣੀ ਸੋਕ ਜਾਂਦਾ ਇਹ, ਠੀਕ ਹੈ। ਉਹ ਬਾਈ ਜਿਹੜਾ ਸੋਕਦਾ ਸੀ ਦੇਸੀ ਸਫੈਦਾ, ਜਿਹੜਾ ਤੁਸੀਂ ਸੜਕਾਂ ਤੇ ਜਾਂ ਸੂਇਆਂ ਨਾਲਿਆਂ ਤੇ, ਜਾਂ ਜਿਹੜੇ ਭਰਾ ਕਮੈਂਟ ਕਰਦੇ ਯਾਰ ਇਹਦਾ ਵਿਕਦਾ ਨਹੀਂ, ਦੋ ਤਿੰਨ ਸੌ ਰੁਪਏ ਨੂੰ ਅਸੀਂ ਵੇਚਿਆ, ਉਹ ਬਾਈ ਤੁਸੀਂ ਦੋ ਹਜ਼ਾਰ ਦੋ ਦੀਆਂ ਗੱਲਾਂ ਕਰੀ ਜਾਂਦੇ ਹੋ। ਉਦੋਂ ਤੁਸੀਂ ਜਿਹੜਾ ਟਰਾਲੀ ਵਾਲਿਆਂ ਤੋਂ ਇੱਕ ਥੈਲੀ ਵਾਲਾ ਸਫੈਦਾ ਲੈ ਕੇ ਲਾਇਆ ਸੀਗਾ, ਉਦੋਂ ਨਾ ਕਿਸੇ ਨੂੰ ਨੌਲੇਜ ਸੀ, ਉਦੋਂ ਲਾਤਾ, ਉਹਦੀ ਜੜਾਂ ਜਿਹੜੇ ਤਣੇ ਆ ਉਹ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਡੂੰਘੇ ਜਾ ਵੜਦੇ ਸੀ। ਜਿਹੜੀ ਅੱਜ ਦੀ ਬਈ ਵਿਗਿਆਨ ਨੇ ਬਹੁਤ ਤਰੱਕੀ ਕਰ ਲਈ, ਠੀਕ ਹੈ। ਇਹ ਕਲੋਨ ਸਫੈਦਾ, ਹਾਈਬ੍ਰਿਡ ਸਫੈਦਾ, ਇਹ ਲੈਬ ਦੇ ਵਿੱਚ, ਇਹ ਚੈਂਬਰਾਂ ਦੇ ਵਿੱਚ ਤਿਆਰ ਹੁੰਦਾ ਇਹ, ਠੀਕ ਹੈ। ਇਹਦੀ ਫੁੱਟ ਡੇਢ ਫੁੱਟ ਜੜ ਹੈ, ਜੜ ਵੀ ਨਹੀਂ, ਇਹਦਾ ਜਾਲਾ ਹੈਗਾ, ਬਰੀਕ ਬਰੀਕ ਜਾਲਾ, ਮੂਲ ਜੜ ਹੈ ਨੀ ਗੀ। ਇਹ ਨੀ ਗਾ ਤੁਹਾਡੀ ਬਈ ਉਹ ਉੱਥੋਂ ਤਾਈਂ ਫਸਲ ਦਾ ਪਾਣੀ ਖਿੱਚੀ ਜਾਊਗਾ, ਖੁਸ਼ਕ ਜਿਹਾ ਕਰ ਦੂਗਾ ਤੇ ਜਾਂ ਛਾਂ ਦੇ ਨਾਲ ਫਸਲ ਮਾਰ ਦੂਗਾ। ਇਹਦੀਆਂ ਜਿਹੜੀਆਂ ਟਾਹਣੀਆਂ ਆਪਣੇ ਆਪ ਗਿਰਦੀਆਂ ਜਾਣੀਆਂ, ਇਹਨੇ ਸਿੱਧਾ ਇੱਕ ਪੋਰਾ ਜਾਣਾ, ਠੀਕ ਹੈ, ਨਾ ਕੋਈ ਤੁਹਾਡੇ ਹਲਾਂ ਦੇ ਵਿੱਚ ਇਹਦੇ ਅੜੇ। ਦੂਜੇ ਜਿਹੜੇ ਭਰਾ ਇੱਕ ਕਹਿੰਦੇ ਯਾਰ ਇਹ ਤਾਂ ਕੈਂਸਰ ਕਰਦਾ ਸੀਗਾ, ਠੀਕ ਹੈ ਬਾਈ ਕਿਹੜੇ ਨੇ ਖੋਜ ਕੀਤੀ ਹੈ ਇਹਦੀ ਕੈਂਸਰ ਦੀ? ਠੀਕ ਹੈ, ਕੈਂਸਰ ਤਾਂ ਆਪਣੇ ਬਠਿੰਡੇ 'ਚ ਰਹਿ ਗਿਆ, ਆਪਣੇ ਤਾਂ ਇੱਕ ਸਫੈਦਾ ਵੀ ਹੈ ਨੀਗਾ। ਤੇ ਹੁਸ਼ਿਆਰਪੁਰ, ਅਨੰਦਪੁਰ ਸਾਹਿਬ ਤੇ ਜਮਨਾ ਨਗਰ, ਉੱਥੇ ਤਾਂ ਇੰਨਾ ਸਫੈਦਾ ਲੱਗਿਆ, ਉੱਥੇ ਕੋਈ ਕੈਂਸਰ ਦਾ ਮਰੀਜ਼ ਹੈ ਨਹੀਂਗਾ। ਆਪਣੇ ਆ ਸਾਰੇ, ਟ੍ਰੇਨ ਤਾਂ ਆਪਣੇ ਬਠਿੰਡਿਓਂ ਚੱਲਦੀ ਹੈ। ਇਹ ਆਪਣੇ ਭੋਲੇ ਕਿਸਾਨ ਆ, ਇਹਨਾਂ ਨੂੰ ਜਿੱਥੇ ਮਰਜ਼ੀ ਮਗਰ ਲਾ ਲਓ, ਠੀਕ ਹੈ। ਇਹ ਜਿਹੜਾ ਬਈ ਪ੍ਰੋਪੋਗੰਡਾ ਸ਼ੁਰੂ ਕੀਤਾ, ਇਹ ਕੀਤਾ ਜਿਹੜੀਆਂ ਰੇਹਾਂ ਸਪਰੇਆਂ ਵਾਲੀਆਂ ਕੰਪਨੀਆਂ, ਵੱਡੇ ਵੱਡੇ ਬ੍ਰਾਂਡ ਹੈਗੇ ਆ, ਜਾਂ ਜਿਹੜਿਆਂ ਨੇ ਸਬਸਿਡੀ ਵਾਲੇ ਬਈ ਰੋਟਾਵੀਟਰ ਸੰਦ ਵੇਚਣੇ ਆ, ਉਹ ਬਈ ਮਿਲੀ ਭੁਗਤ ਨਾਲ ਇਹਨੂੰ ਮਾੜਾ ਬਣਾਤਾ, ਠੀਕ ਹੈ। ਹੁਸ਼ਿਆਰਪੁਰ ਤੁਸੀਂ ਜਾਓਗਾ, ਕਿਸੇ ਦੇ ਸਿਰ ਲਿਮਟ ਹੈ ਨਹੀਂ, ਕਿਸੇ ਦੇ ਸਿਰ ਕਰਜ਼ਾ ਹੈ ਨਹੀਂ, ਕਿਸਾਨ ਤਾਂ ਉਹ ਹੈ। ਨਾਲੇ ਜ਼ਮੀਨਾਂ ਨਰਮ ਆ ਆਪਣੇ ਨਾਲ, ਉੱਚੀਆਂ ਨੀਵੀਆਂ ਜ਼ਮੀਨਾਂ, ਛੋਟੀਆਂ ਜ਼ਮੀਨਾਂ, ਕਿਤੇ ਅੱਧੇ ਕਿੱਲੇ ਦਾ ਟਾਕਾ, ਕਿਤੇ ਦੋ ਕਿੱਲਿਆਂ ਦਾ ਟਾਕਾ, ਆਪਣੇ ਤਾਂ ਲੰਮੇ ਲੰਮੇ ਪੱਟੇ ਪਏ ਆ। ਫੇਰ ਵੀ ਆਪਣੇ ਮਾਲਵੇ ਦੇ ਸਿਰ ਤੇ ਕਿਉਂ ਕਰਜ਼ਾ ਹੈਗਾ ਬਈ? ਠੀਕ ਹੈ। ਉਹਦਾ ਠੇਕਾ ਵੀ ਵੀਹ ਹਜ਼ਾਰ ਨੂੰ ਕਿੱਲਾ, ਪੱਚੀ ਹਜ਼ਾਰ ਨੂੰ ਕਿੱਲਾ, ਆਪਣੇ ਅੱਸੀ ਨੱਬੇ ਹਜ਼ਾਰ ਨੂੰ ਕਿੱਲਾ, ਤੇ ਆਪਣੇ ਨਹੀਂ ਬਈ ਕੋਠੀਆਂ ਪਾ ਲਈਆਂ। ਆਪਣੇ ਆਪ ਦੇ ਤਾਂ ਲਿਮਟਾਂ ਚੱਕਣੀਆਂ ਹੀ ਸੀ ਆਪਾਂ ਬਈ, ਬੁੜੀਆਂ ਦੇ ਨਾਂ ਤੇ ਵੀ ਕਮੇਟੀਆਂ ਚੱਕੀ ਬੈਠੇ ਪੰਜਾਹ ਪੰਜਾਹ ਹਜ਼ਾਰ ਦੀਆਂ, ਵਿਚਾਰੀਆਂ ਬੈਂਕਾਂ ਭਰੀਆਂ ਪਈਆਂ ਹੁੰਦੀਆਂ ਜਿੱਦਣ ਉਹ ਆਉਂਦੀ ਹੈ ਤਰੀਕ ਆਉਂਦੀ ਹੈ ਨਾ। ਤੇ ਮਜ਼ਦੂਰ ਮਜ਼ਦੂਰ ਵੀ ਭੁੱਖਾ ਮਰੀ ਜਾਂਦਾ ਉੱਥੇ ਬਈ, ਮਜ਼ਦੂਰਾਂ ਦੀਆਂ ਵੀ ਕੋਠੀਆਂ ਪਾਈਆਂ ਜਿਹੜੀਆਂ ਹੁਸ਼ਿਆਰਪੁਰ ਹੈ, ਕਿਉਂਕਿ ਉਹ ਸਾਰਾ ਦਿਨ ਲੱਕੜਾਂ ਵੱਢੀ ਜਾਂਦੇ, ਉਹਨਾਂ ਨੂੰ ਚੰਗੀ ਆਮਦਨ ਆਉਂਦੀ ਆ। ਇਹ ਗੱਲਾਂ ਦੇ ਪਿੱਛੇ ਲੱਗਣ ਦਾ ਕੋਈ ਫਾਇਦਾ ਨਹੀਂਗਾ। ਮੈਂ ਨਹੀਂ ਕਹਿੰਦਾ ਮੇਰੇ ਪਿੱਛੇ ਲੱਗੋ, ਤੁਸੀਂ ਹੁਸ਼ਿਆਰਪੁਰ ਦੀ ਬੱਸ ਫੜੋ, ਜੇ ਕੋਲ ਮੋਟਰਸਾਈਕਲ ਆ, ਕਾਰ ਆ, ਉੱਥੇ ਵੱਜੋ ਜਾ ਕੇ, ਤੁਹਾਨੂੰ ਸਾਰਾ ਪਤਾ ਲੱਗ ਜੂ। ਤੜਕੇ ਦੋ ਤੋਂ ਤਿੰਨ ਵਜੇ ਮੰਡੀ ਸ਼ੁਰੂ ਹੋ ਜਾਂਦੀ ਹੈ ਉੱਥੇ, ਲੱਕੜ ਮੰਡੀ ਹੈ ਜਿਹੜੀ, ਤੇ ਉੱਥੇ ਤੁਹਾਨੂੰ ਸਾਰਾ ਹੀ ਪਤਾ ਲੱਗ ਜੂ ਕੀ ਵਿਕੀ ਜਾਂਦਾ, ਕੀ ਮੁੱਲ ਹੈ। ਹੁਣ ਇਹਦਾ ਬਾਰਾਂ ਤੇਰਾਂ ਸੌ ਨੂੰ ਰੇਟ ਆ, ਮੇਰੇ ਤੇ ਨਹੀਂ ਮੰਨਣਾ ਤੁਸੀਂ, ਜਾ ਕੇ ਕਿਸੇ ਵੀ ਲੱਕੜ ਮੰਡੀ 'ਚ ਪਤਾ ਕਰ ਲਓ ਕਲੋਨ ਸਫੈਦੇ ਦਾ। ਪਰ ਆਪਣੇ ਵਾਲਿਆਂ ਨੂੰ ਇਹ ਨਹੀਂ ਪਤਾ ਕਲੋਨ ਸਫੈਦਾ ਤੇ ਦੇਸੀ ਸਫੈਦੇ 'ਚ ਕੀ ਫਰਕ ਹੈ। ਹੁਣ ਆਹ ਇਹਦੇ ਵਿੱਚ ਚਾਲੀ ਬੂਟੇ ਆ, ਇਹ ਸਾਰਾ ਬੂਟਾ ਹੈਗਾ ਅੱਠ ਤੋਂ ਦਸ ਇੰਚ ਦਾ। ਹੁਣ ਇੱਥੇ ਕਈ ਭਰਾ ਆਉਂਦੇ ਆ, ਕਹਿੰਦੇ ਇਹ ਤਾਂ ਯਾਰ ਬੂਟਾ ਬਹੁਤ ਛੋਟਾ, ਉਹ ਵੱਡਾ ਦੇ ਸਾਨੂੰ ਤਾਂ ਦੋ ਦੋ ਫੁੱਟ ਦਾ, ਤਿੰਨ ਤਿੰਨ ਫੁੱਟ ਦਾ। ਉਹ ਹੁੰਦੇ ਸੀ ਦੇਸੀ ਸਫੈਦੇ, ਇਹ ਕਲੋਨ ਆ, ਇਹ ਸਾਰਾ ਲੈਬ ਦੇ ਵਿੱਚ, ਚੈਂਬਰ ਦੇ ਵਿੱਚ ਤਿਆਰ ਹੁੰਦਾ। ਆਹ ਦੇਖੋ, ਆਹ ਕਲਮ ਤੋਂ ਤਿਆਰ ਹੁੰਦਾ ਇਹ। ਆਹ ਜੜ ਵੇਖੋ ਇਹਦੀ, ਆਹੀ ਜਾਲਾ ਇਹਦਾ ਫੁੱਟ ਡੇਢ ਫੁੱਟ ਬਣਨਾ, ਕੋਈ ਇਹਦੀ ਜੜ ਨਹੀਂ ਬਣਨੀ। ਕਲੋਨ ਸਫੈਦਾ ਸਿੱਧਾ ਜਾਣਾ ਇਹਨੇ। ਇਹ ਪੀ ਤੇਈ ਵੈਰਾਈਟੀ ਹੈ ਇਹ। ਹਾਂ, ਇਹ
ਇਹ ਇਹ ਪੀ ਤੇਈ ਵੈਰਾਈਟੀ ਆ। ਬਰਾੜ ਸਾਹਿਬ, ਹੋਰ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਜਿਹੜੀਆਂ ਤੁਸੀਂ
ਜਿਹੜੀ ਪੰਜਾਬ ਦੇ ਵਿੱਚ ਆਪਣੇ ਬਈ ਜਿਹੜੀ ਕਾਮਯਾਬ ਹੈ ਪੀ ਤੇਈ ਤੇ ਦੋ ਸੌ ਅਠਾਸੀ ਬਹੁਤ ਵਧੀਆ ਵੈਰਾਈਟੀ ਹੈਗੀ ਆ, ਦੋ ਸੌ ਇਕਹੱਤਰ ਬਹੁਤ ਵਧੀਆ ਵੈਰਾਈਟੀ ਹੈਗੀ ਆ। ਇਹ ਪਹਿਲਾਂ ਚਾਰ ਸੌ ਤੇਰਾਂ ਲੱਗਿਆ। ਇਹ ਤਿੰਨ ਚਾਰ ਵੈਰਾਈਟੀਆਂ ਹੀ ਜਿਹਦੀ ਜ਼ਿਆਦਾ ਵਢਾਈ ਹੋਈ ਹੈ ਤੇ ਜ਼ਿਆਦਾ ਕਾਮਯਾਬ ਆ ਆਪਣੇ ਮੰਨ ਲਓ ਰੇਟ ਹੈਗਾ ਇਹਦਾ। ਹੁਣ ਅਸੀਂ ਤਾਂ ਜਿਹੜਾ ਕੱਲਾ ਪੀ ਤੇਈ ਤੇ ਜ਼ੋਰ ਦਿੱਤਾ ਵੀ ਪੀ ਤੇਈ ਲਵਾਉਣਾ ਆਪਾਂ।
ਤੇ ਜੇ ਬਰਾੜ ਸਾਹਿਬ ਆਪਾਂ ਕਿਸੇ ਕਿਸਾਨ ਭਰਾ ਨੂੰ ਆਹ ਕਲੋਨ ਸਫੈਦਾ ਬਿਜਾ ਦਿੰਨੇ ਆ, ਕੋਈ ਮਨ ਬਣਾ ਲੈਂਦਾ, ਮੰਨ ਲਓ ਕਿਸੇ ਨੇ ਕਿੱਲਾ ਲਾ ਲਿਆ, ਤੇ ਫਿਰ ਐਫ ਡੀ ਪਲਾਨ ਦੱਸ ਦਿਓ ਵੀ ਕਿੰਨਾ ਉਹਦਾ ਖਰਚਾ ਆਊਗਾ, ਕਿੰਨੀ ਉਹਦੀ ਬਚਤ ਹੋਊਗੀ, ਕਿਉਂਕਿ ਸਾਡੇ ਕਿਸਾਨ ਭਰਾ ਨਾ ਬਹੁਤੇ ਉਹ ਅੰਕੜਿਆਂ ਵੱਲ ਬੜਾ ਧਿਆਨ ਦਿੰਦੇ ਆ ਵੀ ਆਹ ਅੰਕੜੇ ਬੋਲ ਤੇ ਫੇਰ ਮਨ ਕਿਤੇ ਨਾ ਕਿਤੇ ਰਾਜੀ ਹੁੰਦਾ ਵੀ ਹੈ ਯਾਰ ਵਾਕਿਆ ਠੀਕ ਆ।
ਹਾਂਜੀ,
ਇਹ ਮੈਂ ਨਾ ਵੀ ਜੇ ਕੈਂਸਰ ਫੈਲਾਉਂਦਾ ਹੁੰਦਾ ਤਾਂ ਇਹਨੂੰ ਸਰਕਾਰਾਂ ਬੈਨ ਹੀ ਕਰ ਦਿੰਦੀਆਂ।
ਬੈਨ ਕਰ ਦਿੰਦੀਆਂ ਜੀ। ਇਹ ਲੱਖਾਂ ਕਰੋੜਾਂ ਦੇ ਵਿੱਚ ਬੂਟਾ ਪੈਦਾ ਹੋ ਰਿਹਾ ਆਪਣੇ ਭਾਰਤ ਦੇ ਵਿੱਚ, ਖਾਸ ਕਰਕੇ ਸਹਾਰਨਪੁਰ, ਯੂਪੀ, ਉੱਤਰਾਖੰਡ ਤੇ ਆਪਣੇ ਹੁਸ਼ਿਆਰਪੁਰ 'ਚ, ਠੀਕ ਹੈ। ਬਾਕੀ ਜਿਹੜਾ ਬਈ ਐਫ ਡੀ ਹੈ, ਯੂਟਿਊਬ ਵਾਲੀਆਂ ਗੱਲਾਂ ਤੇ ਤਾਂ ਆਉਣਾ ਨਹੀਂ ਚਾਹੀਦਾ ਹਨਾ। ਮੈਂ ਵੀ ਗੱਪ ਝੂਠ ਬੋਲ ਸਕਦਾ, ਤੁਸੀਂ ਆਪ ਇਹਦੀ ਸਰਚ ਕਰਨੀ, ਆਪ ਜਾਣਾ ਹਨਾ। ਪਰ ਜਿਹੜਾ ਐਫ ਡੀ ਬਈ ਹੁਣ ਆ ਇੱਥੇ ਜੇ ਬੈਂਕ ਐਫ ਡੀ ਵੀ ਲੈ ਕੇ ਇੱਕ ਮੈਨੇਜਰ ਭੱਜ ਗਿਆ ਪਤਾ ਨਹੀਂ ਸਾਰੇ ਪਿੰਡ ਦੀ, ਹਨਾ। ਇਹ ਤੁਹਾਡੀ ਆਪ ਦੇ ਕੋਲੇ ਹੈ, ਕੋਈ ਤੁਹਾਨੂੰ ਮੰਡੀ ਨਹੀਂ ਜਾਣਾ, ਕੋਈ ਤੁਹਾਨੂੰ ਉੱਥੇ ਜਾ ਕੇ ਤੁਹਾਨੂੰ ਦੋ ਦੋ ਰਾਤਾਂ ਬੈਠਣਾ ਨਹੀਂ ਪੈਣਾ। ਤੁਹਾਡੇ ਘਰੇ ਵਪਾਰੀ ਨੇ ਆਉਣਾ, ਉਹਨੇ ਮਹੀਨਾ ਪੱਟਣ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਵੀ ਮਹੀਨੇ ਨੂੰ ਪੱਟੂਗਾ ਤੇ ਆਹ ਚੱਕੋ ਪੈਸੇ, ਅੱਧੀ ਰਕਮ ਉਦਣ ਤੇ ਅੱਧੀ ਜਿੱਦਣ ਪਹਿਲੇ ਸਫੈਦੇ ਨੂੰ ਉਹਨੇ ਟੱਕ ਮਾਰ ਲਿਆ ਉਦਣ ਉਹਨਾਂ ਨੇ ਦੋ ਕਿਸ਼ਤਾਂ 'ਚ ਉਹਨਾਂ ਨੇ ਤੁਹਾਡੇ ਪੈਸੇ ਨਗਦ ਦੇ ਦੇਣੇ ਆ। ਬਾਅਦ ਚੋਂ ਕਿਤੇ ਉਹਦਾ ਵਿਕੇ ਨਾ ਵਿਕੇ, ਇਹ ਨਗਦੀ ਕੰਮ ਆ ਬਈ, ਨਗਦੀ ਐਫ ਡੀ ਆ ਇਹ ਤੁਹਾਡੀ, ਠੀਕ ਹੈ। ਜਿਹੜਾ ਇਹਦੇ ਖਰਚਾ ਆਉਣਾ, ਕਿੱਲਾ ਲਾਉਣਾ, ਮੈਂ ਨਹੀਂ ਕਹਿੰਦਾ ਕਿੱਲਾ ਲਾਓ, ਪਹਿਲਾਂ ਤੁਸੀਂ ਆਪਦੀ ਪੈਲੀ ਦਾ ਮੁਲਾਂਕਣ ਕਰੋ, ਆਪਦੇ ਬੱਚਿਆਂ ਦਾ ਵੇਖੋ ਬਈ ਬੱਚੇ ਪੜ੍ਹੀ ਜਾਂਦੇ ਆ ਜਾਂ ਬਾਹਰ ਬੈਠੇ ਆ ਜਾਂ ਕੋਈ ਮੁਲਾਜ਼ਮ ਲੱਗਿਆ ਜਾਂ ਕੋਈ ਐਨ ਆਰ ਆਈ ਹੈਗਾ ਜਾਂ ਕੀ ਸਿਸਟਮ ਆਪਣਾ ਸਾਧਨ ਹੈ। ਜੇ ਚਾਰ ਪੰਜ ਕਿੱਲੇ, ਮੈਂ ਨਹੀਂ ਕਹਿੰਦਾ ਪੰਜ ਕਿੱਲਿਆਂ ਚ ਲਾ ਲਓ, ਤੁਸੀਂ ਅੱਧੇ ਕਿੱਲੇ ਤੋਂ ਸ਼ੁਰੂਆਤ ਕਰੋ। ਪਹਿਲੀ ਗੱਲ ਘੇਰੇ ਦੇ ਨਾਲ ਸ਼ੁਰੂਆਤ ਕਰੋ, ਕਿੱਲੇ ਦਾ ਘੇਰਾ ਲਾ ਲਿਓ ਤੁਸੀਂ, ਠੀਕ ਹੈ, ਕੋਈ ਫਸਲ ਫੁਸਲ ਨਹੀਂ ਮਰਦੀ। ਕਿੱਲੇ ਦੇ ਘੇਰੇ ਤੇ ਹੀ ਤੁਸੀਂ ਇੱਕ ਸੌ ਸੱਤਰ ਅੱਸੀ ਬੂਟੇ ਲੱਗਣਗੇ, ਛੇ ਤੋਂ ਸੱਤ ਲੱਖ ਦਾ ਤੁਹਾਡਾ ਅੱਜ ਦੇ ਰੇਟ ਨਾਲ ਹੈਗਾ ਇਹ, ਠੀਕ ਹੈ। ਫਿਰ ਤੁਸੀਂ ਕਿੱਲਾ ਲਾਓ, ਅੱਧਾ ਕਿੱਲਾ ਲਾਓ, ਹਰੇਕ ਸਾਲ ਲਾਓ, ਉਹਨੂੰ ਸਾਂਭੋ। ਇਹਦੇ ਕੋਈ ਲੇਬਰ ਦੀ ਲੋੜ ਨਹੀਂ, ਕੋਈ ਇਹਦੇ ਵਿੱਚ ਖਾਦ ਖੁਰਾਕ ਦੀ ਲੋੜ ਨਹੀਂ, ਕੋਈ ਡੀਜ਼ਲ ਦੀ ਲੋੜ ਨਹੀਂ, ਕੋਈ ਟਰੈਕਟਰ ਦੀ, ਕੋਈ ਰੋਟਾਵੇਟਰ ਦੀ, ਕਾਸੇ ਦੀ ਲੋੜ ਨਹੀਂ। ਜਦੋਂ ਕੇਰਾਂ ਲੱਗ ਗਿਆ ਇਹ, ਕੋਈ ਆੜਤ ਤੇ ਜਾਣ ਦੀ ਲੋੜ ਨਹੀਂ, ਕੋਈ ਤੁਸੀਂ ਸਪਰੇਆਂ ਵਾਲੀ ਦੁਕਾਨ ਤੇ ਨਹੀਂ ਜਾਣਾ, ਠੀਕ ਹੈ, ਕੋਈ ਇਹਨੂੰ ਬਿਮਾਰੀ ਨਹੀਂ ਪੈਂਦੀ, ਠੀਕ ਹੈ। ਸਾਰੇ ਪਾਸੇ ਤੁਹਾਡਾ ਨਿਬੜ ਜਾਣਾ। ਦੋ ਸਾਲ ਤੁਹਾਡੀ ਫਸਲ ਵੀ ਹੋਣੀ ਹੈ ਜੇ ਤੁਸੀਂ ਕਰਨਾ ਚਾਹੁੰਦੇ ਹੋ। ਉਹਦੇ ਵਿੱਚ ਪਪੂਲਰ ਦੇ ਵਿੱਚ ਚਾਰ ਸਾਲ ਹੀ ਹੋ ਜਾਂਦੀ ਹੈ, ਠੀਕ ਹੈ। ਪੂਰੇ ਵਧੀਆ ਪੰਜ ਸਾਲਾਂ ਤੋਂ, ਪੰਜ ਨਹੀਂ ਤੁਸੀਂ ਚੌਥੇ ਸਾਲ ਹੀ ਪੈਸੇ ਵੱਟ ਸਕਦੇ ਹੋ, ਕਈ ਵਾਰੀ ਤੁਹਾਡੇ ਤੇ ਐਮਰਜੈਂਸੀ ਆ ਜੇ, ਠੀਕ ਹੈ, ਚੌਥੇ ਸਾਲ ਵੀ ਇਹ ਵਿਕ ਜਾਂਦਾ। ਪੰਜਵੇਂ ਸਾਲ ਫਿਰ ਆਏ ਨਹੀਂ ਇਹ ਝੋਨੇ ਵਾਂਗੂ ਪੱਕਾ ਖੜਾ, ਰੇਟ ਹੈ ਨੀਗਾ, ਆਪਾਂ ਉਹ ਤਾਂ ਵੱਢਣਾ ਪੈਣਾ, ਨਹੀਂ ਉਹ ਥੱਲੇ ਡਿੱਗ ਪੈਣਗੇ ਦਾਣੇ। ਇਹ ਤੁਸੀਂ ਛੇ ਮਹੀਨੇ ਸਾਲ ਤੁਸੀਂ ਲੇਟ ਵੀ ਕਰ ਸਕਦੇ ਹੋ ਜੇ ਤੁਹਾਨੂੰ ਪਤਾ ਵੀ ਰੇਟ ਹੈ ਨਹੀਂ ਮਾਰਕੀਟ ਦੇ ਵਿੱਚ। ਤੇ ਪਰ ਇਹਦਾ ਰੇਟ ਅੱਜ ਤਿੰਨ ਸਾਲ ਹੋ ਗਏ, ਚਾਰ ਸਾਲ ਰੇਟ ਪਲੱਸ ਹੀ ਹੋਈ ਜਾਂਦਾ, ਘਟਿਆ ਨਹੀਂ ਗਾ ਰੇਟ, ਠੀਕ ਆ। ਅੱਜ ਤੇਰਾਂ ਸੌ ਤੇ ਪਹੁੰਚ ਗਿਆ, ਬਾਰਾਂ ਸੌ ਤੇ ਪਹੁੰਚ ਗਿਆ। ਉਹ ਮੰਡੀਆਂ ਦਾ ਅਲੱਗ-ਅਲੱਗ ਹੈ, ਜੇ ਕਿਸੇ ਵਪਾਰੀ ਨੇ ਆਪਣੇ ਖੇਤੋਂ ਪੱਟਣਾ ਉਹਨੇ ਹਜ਼ਾਰ ਗਿਆਰਾਂ ਸੌ ਨੂੰ ਪੱਟ ਲੈਣਾ। ਜੇ ਆਪਾਂ ਆਪ ਪਟਾ ਕੇ ਲੈ ਕੇ ਜਾਂਦੇ, ਇਹਦੀ ਲੇਬਰ ਮਿਲ ਜਾਂਦੀ ਆ। ਜਿਹੜੀ ਅੱਜ ਹੁਸ਼ਿਆਰਪੁਰ ਲੇਬਰ ਇਹਦੀ ਪੱਟਣ ਦੀ ਹੈਗੀ ਆ ਪਝੱਤਰ ਰੁਪਏ ਕੁਆਂਟਲ ਦੇ ਲੈਣੇ ਆ ਉਹਨਾਂ ਨੇ, ਦਸ ਰੁਪਏ ਲੈਣੇ ਜੜ ਕੱਢਣ ਦੇ, ਜਿਹੜੀ ਜੜ ਥੱਲਿਓਂ ਮੰਨ ਲਓ ਕੱਢ ਕੇ ਟਰਾਲੀ 'ਚ ਲੱਦ ਕੇ ਦੇਣਾ, ਉੱਥੇ ਟਰਾਲੀਆਂ ਵੀ ਕਿਰਾਏ ਤੇ ਮਿਲ ਜਾਂਦੀਆਂ। ਇਹ ਹੌਲੀ ਹੌਲੀ ਸਿਸਟਮ ਆਪਣੇ ਵੀ ਇੱਥੇ ਲੈ ਕੇ ਆਵਾਂਗੇ ਅਸੀਂ, ਤੇ ਕਿਸਾਨ ਤੋਂ ਅਸੀਂ ਆੜ੍ਹਤੀਏ ਵੀ ਬਣਨ ਲੱਗੇ ਆ। ਦੋ ਸਾਲਾਂ ਨੂੰ, ਤਿੰਨ ਸਾਲਾਂ ਨੂੰ ਜਦੋਂ ਇਹਦੀ ਸ਼ੁਰੂ ਹੋ ਗਿਆ ਇਹ ਵੱਢਣਾ, ਉਦੋਂ ਅਸੀਂ ਇੱਥੇ ਧਰਮ ਕੰਡਾ ਲਾ ਕੇ ਆਪਦੀ ਆੜ੍ਹਤ ਸ਼ੁਰੂ ਕਰਾਂਗੇ। ਤੇ ਹੋਰ ਭਰਾ ਵੀ ਜਿਹੜੇ ਆਪਣੇ ਜ਼ਿਮੀਂਦਾਰਾਂ ਦੇ ਪੜ੍ਹੇ ਆ ਮੁੰਡੇ ਹਨਾ, ਬੇਰੁਜ਼ਗਾਰ ਫਿਰਦੇ ਆ, ਉਹ ਵੀ ਇਹਦੇ ਵਿੱਚ ਲੱਕੜ ਵਾਲੇ ਕੰਮ ਚ ਆਉਣ, ਨਹੀਂ ਲਾਉਣਾ ਉਹ ਚ ਆੜ੍ਹਤ ਕਰਨ, ਮੰਡੀਆਂ ਤੇ ਜਾਣ, ਇਹਦੀ ਨੌਲੇਜ ਲੈਣ, ਹਰੇਕ ਪਾਸੇ ਇਹਦੇ ਵਿੱਚ ਪੈਸਾ ਹੀ ਪੈਸਾ ਜੀ।
ਤਾਂ ਜੇਕਰ ਕਿਸਾਨ ਭਰਾਵੋ ਚੰਗਾ ਪੈਸਾ ਕਮਾਉਣਾ ਹੈ ਤਾਂ ਆਹ ਜਿਹੜਾ ਹੈਗਾ ਉਹਦੀ ਸ਼ੁਰੂਆਤ ਤੁਸੀਂ ਆਪਦੇ ਖੇਤ ਦੀ ਬਾਉਂਡਰੀ ਤੋਂ ਕਰ ਸਕਦੇ ਹੋ। ਇਹ ਵੀ ਤੁਹਾਨੂੰ ਚੰਗੀ ਕਮਾਈ, ਇਹ ਸਿਰਫ ਟ੍ਰੇਲਰ ਹੈ ਜਿਹੜਾ ਬਾਉਂਡਰੀ ਹੈ, ਤੁਹਾਨੂੰ ਪਤਾ ਲੱਗ ਜੂ ਵੀ ਕਮਾਈ ਦਿੰਦਾ ਤੇ ਤੁਸੀਂ ਵਧਾ ਲਓ। ਅਸੀਂ ਫਸਲਬਾੜੀ ਵੀ ਵਧਾਉਣੇ ਆ, ਠੇਕੇ ਤੇ ਲੈ ਕੇ ਬੀਜੀ ਜਾਂਦੇ ਆ, ਪਰ ਆਹ ਕੰਮ ਹੈ ਜਿਹੜਾ ਇਹ ਵੀ ਕੀਤਾ ਜਾ ਸਕਦਾ।
ਹੁਣ ਬਾਈ ਇੱਕ ਬਈ ਗੱਲ ਕੱਟਣ ਲੱਗਿਆ, ਇੱਕ ਭਰਾ ਕਹਿੰਦੇ ਯਾਰ ਤੁਸੀਂ ਲਿਖ ਕੇ ਦਿਓ ਸਾਨੂੰ ਇੰਨੇ ਦਾ ਵਿਕੂਗਾ ਜੀ। ਤੇ ਬਈ ਝੋਨੇ ਕਣਕ ਵਾਲੇ ਆਪਾਂ ਨੂੰ ਕਿਹੜਾ ਸਟਾਮ ਤੇ ਲਿਖ ਕੇ ਦਿੰਦੇ ਬਈ ਅਸੀਂ ਚੱਕਾਂਗੇ। ਐਤਕੀ ਹਾਈਬ੍ਰਿਡ ਝੋਨਾ ਬੰਦ ਕਰਤਾ ਇਹਨਾਂ ਨੇ, ਹੌਲੀ ਹੌਲੀ ਸਾਰਾ ਕੁਝ ਬੰਦ ਕਰਨਾ ਜਿੰਨਾ ਇਹਨੂੰ ਲੋੜ ਹੈ ਨਹੀਂ ਗੀ ਹਨਾ। ਤੇ ਰੇਟ ਵੀ ਆਪਦੀ ਮਰਜ਼ੀ ਦਾ ਲਾਉਂਦੇ ਆ। ਇਹਦਾ ਮੈਂ ਹੁਣ ਤੁਹਾਨੂੰ ਦੱਸ ਦਿਆਂ, ਕਈ ਭਰਾ ਬਈ ਕਿੰਨਾ ਲੱਗੂ ਕਿਵੇਂ, ਜਿਹੜੇ ਸਵਾਲ ਸਾਨੂੰ ਕਰਦੇ ਆ ਹਨਾ, ਫੋਨ ਲਾਉਣਗੇ, ਮੈਂ ਵੀਡੀਓ 'ਚ ਹੀ ਦੱਸ ਦਿੰਦਾ ਖੁੱਲ੍ਹ ਕੇ, ਆਪਣਾ ਕੋਈ ਲੁੱਕ ਨਹੀਂ। ਇਹ ਅਸੀਂ ਵੀਹ ਰੁਪਈਆਂ ਦਾ ਬੂਟਾ ਦਿੰਦੇ ਹਾਂ ਕਲੋਨ ਦਾ, ਠੀਕ ਹੈ। ਕਿੱਲੇ ਦੇ ਵਿੱਚ ਜੇ ਪੂਰਾ ਕਿੱਲਾ ਲਾਉਣਾ, ਬਾਰਾਂ ਬਾਈ ਛੇ ਤੇ ਦਸ ਬਾਈ ਪੰਜ ਤੇ ਲੱਗੂਗਾ ਤੇ ਛੇ ਸੌ ਤੋਂ ਸੱਤ ਸੌ ਬੂਟਾ ਲੱਗੂਗਾ। ਜਿਹੜਾ ਤੁਸੀਂ ਬਾਉਂਡਰੀ ਤੇ ਸਿੱਧਾ ਲਾਉਣਾ, ਤੁਸੀਂ ਆਪਦੀ ਜਗ੍ਹਾ ਮੰਨ ਲਓ ਚਾਰ ਫੁੱਟ ਤੇ ਬੂਟਾ ਲੱਗਣਾ, ਠੀਕ ਹੈ। ਉਹ ਵਜਨ ਵੀ ਵੱਧ ਕਰੂ ਬਾਉਂਡਰੀ ਵਾਲਾ ਜਿਹੜਾ ਦੂਜੇ ਨਾਲੋਂ, ਹਨਾ। ਤੇ ਇਹ ਤੁਸੀਂ ਇਹ ਇਹ ਪੰਜ ਸਾਲਾਂ ਦੇ ਵਿੱਚ ਢਾਈ ਤੋਂ ਤਿੰਨ ਕੁਆਂਟਲ ਵਜਨ ਕਰਦਾ ਜੇ ਕਿੱਲਾ ਲਾਉਣਾ, ਜੇ ਬਾਉਂਡਰੀ ਲਾਉਣਾ ਚਾਰ ਤੋਂ ਪੰਜ ਕੁਆਂਟਲ ਕਰ ਜਾਂਦਾ। ਤੇ ਅੱਜ ਰੇਟ ਬਾਰਾਂ ਤੇਰਾਂ ਸੌ ਹੈ। ਇਹ ਸਾਰੀ ਗੁਣਾ ਕਰਕੇ ਤੁਸੀਂ ਫੇਰ ਲਾਉਣਾ ਇਹ, ਠੀਕ ਹੈ। ਤੇ ਇਹਦੇ ਵਿੱਚ ਕੋਈ ਟੋਏ ਨਹੀਂ ਪਟਾਉਣੇ ਵੱਡੇ ਵੱਡੇ ਤੁਸੀਂ, ਤੇ ਇਹ ਰੰਬੀ ਦੇ ਨਾਲ ਹੀ ਲੱਗ ਜਾਂਦਾ। ਤੇ ਤੁਹਾਡੇ ਕੋਲੇ ਜੇ ਲੇਬਰ ਹੈ ਨਹੀਂ, ਤੁਸੀਂ ਕਿੱਲਾ, ਦੋ ਕਿੱਲੇ, ਪੰਜ ਕਿੱਲੇ ਲਾਉਣੇ ਕਿਸੇ ਐਨ ਆਰ ਆਈ ਭਰਾ ਨੇ, ਉਹ ਅਸੀਂ ਲਵਾ ਕੇ ਦੇਵਾਂਗੇ, ਸਾਡੇ ਕੋਲੇ ਲੇਬਰ ਹੈਗੀ ਆ। ਪੱਚੀ ਛੱਬੀ ਰੁਪਈਆਂ ਦੇ ਵਿੱਚ ਸਾਰੀ ਲੇਬਰ ਪਹੁੰਚ ਤੇ ਬੂਟੇ ਦਾ ਰੇਟ ਸਾਰਾ ਹੋ ਜਾਂਦਾ ਓਕੇ। ਤੇ ਪਾਣੀ ਵੀ ਅਸੀਂ ਲਾ ਦਿਆਂਗੇ, ਉੱਥੇ ਸਾਧਨ ਹੋਣਾ ਚਾਹੀਦਾ। ਤੇ ਹਰੇਕ ਮਦਦ ਕਰਾਂਗੇ, ਹਰੇਕ ਇਹਦੀ ਜਾਣਕਾਰੀ ਦੇਵਾਂਗੇ ਤੁਹਾਨੂੰ। ਤੇ ਪਰ ਲਾ ਲਓ ਤੁਸੀਂ ਮੇਰੇ ਪਿੱਛੇ ਲਾ ਕੇ ਦਸ ਦਸ ਵੀਹ ਵੀਹ ਬੂਟੇ ਲਾ ਲਓ, ਜੇ ਨਹੀਂ ਬਾਹਲੇ ਲਾਉਣੇ, ਤੁਹਾਨੂੰ ਪਤਾ ਲੱਗ ਜੂਗਾ।
ਬਿਲਕੁਲ ਕਿਸਾਨ ਭਰਾਵੋ, ਸਾਡਾ ਮਕਸਦ ਇਹੀ ਹੁੰਦਾ ਕਿ ਤੁਹਾਡੇ ਤੱਕ ਕੋਈ ਖੇਤੀ ਦਾ ਬਦਲਵਾਂ ਰੂਪ ਪਹੁੰਚਦਾ ਕਰੀਏ, ਤੁਹਾਡੀ ਖੇਤੀ ਦੇ ਵਿੱਚ ਇਜ਼ਾਫਾ ਹੋਵੇ ਤੇ ਤੁਹਾਡੀ ਆਮਦਨ ਦੇ ਵਿੱਚ ਵੀ ਇਜ਼ਾਫਾ ਹੋਵੇ, ਕਿਉਂਕਿ ਬਹੁਤ ਸਾਰਾ ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਝੋਨੇ ਬੰਦ ਹੋਈ ਜਾਂਦੇ ਆ, ਹੋਰ ਬਹੁਤ ਸਾਰਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਬੰਦ ਹੋ ਜਾਣਾ। ਜੇਕਰ ਅਸੀਂ ਲੀਹ ਪਾੜਵੀਂ ਖੇਤੀ ਤੇ ਜਾਣਾ ਤਾਂ ਮੈਨੂੰ ਲੱਗਦਾ ਵੀ ਇਹੋ ਜਿਹੇ ਤਜਰਬੇ ਸਾਨੂੰ ਕਰਨੇ ਚਾਹੀਦੇ ਆ। ਤਾਂ ਬਰਾੜ ਸਾਹਿਬ, ਜੇਕਰ ਕੋਈ ਕਲੋਨ ਸਫੈਦੇ ਦੀਆਂ ਇਹ ਵੈਰਾਈਟੀਆਂ ਜਿਹੜੀਆਂ ਇੱਥੇ ਮੈਨੂੰ ਲੱਗਦਾ ਵੀ ਹਜ਼ਾਰਾਂ ਦੇ ਵਿੱਚ ਤੁਹਾਡੇ ਕੋਲੇ ਬੂਟੇ ਇੱਥੇ ਪਏ ਆ, ਬਾਈ ਜੀ ਉੱਧਰ ਰੱਖੀ ਬੈਠੇ ਆ ਬਹੁਤ ਸਾਰੇ। ਅੱਜ ਵੀ ਜਦੋਂ ਮੈਂ ਆਇਆ ਤਾਂ ਮੁਕਤਸਰੋਂ ਇੱਕ ਭਰਾ ਜਿਹੜਾ ਉਹ
ਮਲੇਰਕੋਟਲੇ ਵੀ ਆਏ ਸੀ ਇੱਥੇ ਬਈ, ਸਾਰਾ ਮੇਲਾ ਲੱਗਾ ਰਹਿੰਦਾ ਸਾਰਾ ਦਿਨ। ਤੇ ਇੱਕ ਬਈ ਮੈਂ ਵਿਸ਼ਵਾਸ ਬਣਾਇਆ, ਪਹਿਲਾਂ ਕਈ ਕਮੈਂਟ ਵੀ ਕਰ ਦਿੰਦੇ ਆ ਰਹੇ ਨੇ, ਪਹਿਲਾਂ ਬੱਕਰੀਆਂ ਚੋਂ ਕਰੋੜਾਂ ਕਮਾਤੇ ਹਨਾ। ਚਲੋ ਕਰੋੜਾਂ ਨਹੀਂ ਬਈ, ਮੈਂ ਕਿਸੇ ਨੂੰ ਕੰਮ ਤੇ ਤਾਂ ਲਾਇਆ, ਬੱਕਰੀਆਂ ਤੋਂ ਤਾਂ ਜਿਹੜੇ ਅਗਲੇ ਨੇ ਮਿਹਨਤ ਕਰਨੀ ਆ ਹਨਾ। ਮੈਂ ਵਧੀਆ ਪੈਸੇ ਕਮਾਏ ਆ, ਜਿਹੜੇ ਮੇਰੇ ਮਗਰ ਲੱਗੇ ਉਹਨਾਂ ਨੇ ਕਮਾਏ ਆ ਬਈ ਹਨਾ। ਤੇ ਕਈਆਂ ਦੇ ਬਈ ਨਸ਼ੇ ਤੋਂ ਬਚ ਕੇ ਜਵਾਕ, ਮੈਂ ਕੰਮ ਕਰਨ ਦੀ ਕਹਿਣਾ ਹੁੰਦਾ ਹਨਾ, ਮੈਂ ਕਿਸੇ ਨੂੰ ਬੱਕਰੀਆਂ ਦੇ ਵਿੱਚ ਵੀ ਮਾੜੀ ਰਾਏ ਨਹੀਂ ਦਿੱਤੀ ਅੱਜ ਤਾਈਂ। ਕੋਈ ਬੰਦਾ ਕਹਿ ਦੇ ਯਾਰ ਮੈਨੂੰ ਇਹਨੇ ਫਸਾਤਾ ਬੰਦੇ ਨੇ, ਤੇ ਮੈਂ ਇਹਦੀ ਵੀ ਬਈ ਮਾੜੀ ਰਾਏ ਨਹੀਂ ਦਿੰਦਾ। ਇਹਦੇ ਅਸੀਂ ਪੂਰੀ ਸਰਚ ਕਰਕੇ ਆਏ ਆ। ਤੇ ਜ਼ਰੂਰ ਜ਼ਿਮੀਂਦਾਰ ਭਰਾ ਬਈ ਲਾਉਣ, ਕਿਸੇ ਦੀਆਂ ਗੱਲਾਂ 'ਚ ਨਾ ਆਉਣ। ਕਈ ਬਈ ਗੱਲਾਂ ਆਪਾਂ ਨੂੰ ਖੇਤੀ ਨੂੰ ਖਤਮ ਕਰਨ ਵਾਸਤੇ ਤੇ ਆਪਾਂ ਨੂੰ ਕਿਸਾਨ ਨੂੰ ਖਤਮ, ਆਪਾਂ ਨੂੰ ਰੇਹਾਂ ਸਪਰੇਆਂ ਹੁਣ ਲੈਣੀ ਯੂਰੀਆ ਆਉਂਦੀ ਹੈ, ਨਾਲ ਹੋਰ ਬਈ ਚਾਰ ਥੈਲੀਆਂ ਦੇ ਦਿੰਦੇ ਆ। ਇਹ ਪਤੰਦਰ ਲਾ ਲਿਆ, ਇਹ ਤਾਂ ਤੁਸੀਂ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਠੀਕ ਹੈ। ਤੇ ਜਿਹਦੇ ਕੋਲੇ ਚੰਗੀ ਜ਼ਮੀਨ ਆ ਬਈ, ਇੱਕ ਸਾਲ ਹਰੇਕ ਸਾਲ ਇੱਕ ਇੱਕ ਕਿੱਲਾ ਲਾਈ ਜਾਵੇ, ਪੰਜ ਸਾਲਾਂ ਤੋਂ ਤੁਹਾਡੀ ਟਰਨ ਬਣ ਜਾਣੀ ਆ ਵਢਾਉਣ ਦੀ, ਠੀਕ ਹੈ। ਪੰਜ ਸਾਲਾਂ ਤੋਂ ਕਿੱਲਾ ਵਢਾ ਦਿਆ ਕਰੋ ਤੇ ਬਸ ਫਿਰ ਤੁਹਾਨੂੰ ਹਰੇਕ ਸਾਲ ਪੰਦਰਾਂ ਵੀਹ ਲੱਖ ਰੁਪਇਆ ਕਿੱਲੇ ਦਾ ਬਈ ਡਿੱਗਿਆ ਕਰੂਗਾ। ਹਾਂਜੀ
ਬਿਲਕੁਲ, ਜੇ ਹਰ ਸਾਲ ਜੇ ਪੰਦਰਾਂ ਲੱਖ ਦਾ ਜਿਹੜਾ ਹੈਗਾ ਉਹ ਕਰਨਾ ਅਸੀਂ ਇਹ ਕਮਾਈ, ਤਾਂ ਮੈਨੂੰ ਲੱਗਦਾ ਫਿਰ ਲੀਹ ਤਾਂ ਪਾੜਨੀ ਪਊਗੀ, ਹਟ ਕੇ ਪਿੱਛੇ ਕੁਛ ਨਾ ਕੁਛ ਜ਼ਰੂਰ ਕਰਨਾ ਪਊਗਾ। ਤਾਂ ਬਰਾੜ ਸਾਹਿਬ, ਜੇਕਰ ਕੋਈ ਇੱਥੇ ਪਹੁੰਚ ਕਰਦਾ ਤਾਂ ਮੈਂ ਨਾ ਵੀ ਆਪਣੀ ਨਰਸਰੀ ਦਾ ਤੁਸੀਂ ਚੰਗੀ ਤਰ੍ਹਾਂ ਐਡਰੈਸ ਦੱਸ ਦਿਓ, ਸੰਪਰਕ ਨੰਬਰ ਵੀ ਦੱਸ ਦਿਓ, ਤਾਂ ਕਿ ਅਸੀਂ ਵੀ ਸਕਰੀਨ ਤੇ ਉਹ ਸ਼ੋਅ ਕਰ ਦਈਏ ਤੇ ਉਹ ਪਹੁੰਚਦੇ ਹੋ ਜਾਣ ਸਾਡੇ ਕਿਸਾਨ ਭਰਾਵਾਂ ਦਾ। ਜੇਕਰ ਇੱਧਰ ਆ ਕੇ ਕੁਛ ਬਚਦਾ ਬਣਦਾ ਖੇਤੀ ਦੇ ਵਿੱਚੋਂ ਕੁਛ ਜੀ, ਬੜੇ ਖਰਚੇ ਆ ਕਿਸਾਨ ਭਰਾ ਦੇ, ਠੀਕ ਆ। ਅਸੀਂ ਵੇਖਦੇ ਹੀ ਹਾਂ ਆਮ ਫਸਲੀ ਚੱਕਰ ਤੋਂ ਕੀ ਬਚਦਾ ਜੀ, ਤੇ ਜੇ ਇੱਧਰਲੇ ਪਾਸੇ ਆ ਕੇ ਬਚਦਾ ਤਾਂ ਕਿਉਂ ਨਾ ਬਚਾਈਏ ਜੀ।
ਹਾਂਜੀ, ਇਹ ਆਪਣਾ ਜਿਹੜਾ ਐਡਰੈਸ ਹੈਗਾ ਜੀ, ਬਠਿੰਡਾ ਮੁਕਤਸਰ ਰੋਡ, ਪਿੰਡ ਭਲਾਈਆਣਾ। ਸਾਡਾ ਪੋਲਟਰੀ ਫਾਰਮ ਬਹੁਤ ਮਸ਼ਹੂਰ ਹੈ, ਇੱਥੋਂ ਦੇਸੀ ਆਂਡੇ ਵੀ ਮਿਲਦੇ ਆ, ਮੁਰਗੀਆਂ ਮਿਲਦੀਆਂ, ਤੇ ਇਹਦੇ ਵਿੱਚ ਹੀ ਆਪਣੀ ਨਰਸਰੀ ਹੈ। ਤੇ ਆਉਂਦੇ ਟਾਈਮ ਦੇ ਵਿੱਚ ਹਫ਼ਤੇ ਦਸ ਦਿਨਾਂ ਦੇ ਵਿੱਚ ਆਪਾਂ ਫਲਦਾਰ ਬੂਟੇ ਵੀ ਰੱਖਣ ਜਾ ਰਹੇ ਹਾਂ, ਕਿਉਂਕਿ ਇੱਥੇ ਨੇੜੇ ਤੇੜੇ ਚੰਗੀ ਕੋਈ ਨਰਸਰੀ ਹੈ ਨਹੀਂ ਗੀ, ਹਨਾ। ਤੇ ਤੁਸੀਂ ਆਓ ਜਰੂਰ ਬਈ, ਆਪਦੀ ਆਮਦਨ ਵਧਾਓ। ਮੈਂ ਕਹਿਣਾ ਇਕੱਲੇ ਸਫੈਦੇ ਨਹੀਂ, ਬਰਮਾ ਡੇਕ ਵੀ ਹੁੰਦੀ ਆ ਬਈ, ਜਿਹਤੋਂ ਕਮਾਈ ਲੈ ਸਕਦੇ ਆ ਆਪਾਂ, ਪੂਲਰ ਵੀ ਹੁੰਦਾ, ਠੀਕ ਹੈ, ਬਹੁਤ ਚੀਜ਼ਾਂ ਹੈਗੀਆਂ, ਹੋਰ ਵੀ ਬਹੁਤ ਇਹਦੇ ਦਰਖਤ ਹੈਗੇ ਆ। ਤੇ ਇਹ ਤੇ ਸਰਕਾਰ ਵੱਲੋਂ ਸਬਸਿਡੀ ਵੀ ਦਿੱਤੀ ਜਾਂਦੀ ਆ ਸੱਠ ਸੱਤਰ ਰੁਪਈਏ ਇੱਕ ਬੂਟੇ ਦੇ ਬਈ। ਜੇ ਤੁਸੀਂ ਉੱਥੇ ਜਾ ਕੇ ਆਪਦੀ ਜਮ੍ਹਾਂਬੰਦੀ ਦੇ ਦਿੰਦੇ ਹੋ, ਆਧਾਰ ਕਾਰਡ ਦੇ ਦਿੰਦੇ ਹੋ, ਤੇ ਸਾਡੇ ਕੋਲੋਂ ਬਿੱਲ ਲਿਜਾ ਕੇ ਦੇ ਦਿਓ ਜੇ ਬਈ ਅਸੀਂ ਇੰਨੇ ਬੂਟੇ ਲਾਉਣੇ ਆ, ਤੇ ਉਹ ਤੁਹਾਨੂੰ ਬਈ ਇਹਦੀ ਛੇ ਸੱਠ ਤੋਂ ਸੱਤਰ ਰੁਪਈਏ ਖਰਚਾ ਤੁਹਾਡਾ ਪੱਚੀ ਤੀਹ ਰੁਪਈਏ ਆਉਣਾ, ਤੁਹਾਡਾ ਨਾਲ ਬੰਦਿਆਂ ਦਾ ਵੀ ਖਰਚਾ ਸਰਕਾਰ ਦਿੰਦੀ ਆ। ਇਹ ਤੁਸੀਂ ਕੀ ਕਰਨਾ, ਮੈਨੂੰ ਫੋਨ ਨਾ ਕਰੋ ਇਹ ਸਬਸਿਡੀ ਵਾਸਤੇ ਬਈ ਮੈਂ ਕਿਸੇ ਡਿਪਾਰਟਮੈਂਟ 'ਚ ਨਹੀਂ। ਤੁਸੀਂ ਆਪਦੇ ਵਣ ਵਿਭਾਗ ਜਿਹੜਾ ਜ਼ਿਲ੍ਹੇ ਦੇ ਵਿੱਚ ਹੈ, ਉੱਥੇ ਜਾ ਕੇ ਅਰਜ਼ੀ ਦੇ ਦੇਣੀ ਹੈ ਬਈ ਸਾਡੇ ਕੋਲੇ ਇੰਨਾ ਸਫੈਦਾ ਲੱਗਿਆ, ਇੰਨਾ ਪਪੂਲਰ ਲੱਗਿਆ, ਇੰਨੀ ਡੇਕ ਲੱਗੀ ਆ, ਤੁਹਾਨੂੰ ਉਹਦਾ ਖਰਚਾ ਮਿਲੂਗਾ ਬਾਈ। ਹਾਂਜੀ,
ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ।
ਹਾਂ ਬਈ, ਉਹੀ ਗੱਲ ਹੈ, ਸਰਕਾਰ ਬਹੁਤ ਕੁ ਬਈ ਆਪਾਂ ਨੂੰ ਦਿੰਦੀ ਹੈ ਸਕੀਮਾਂ, ਪਰ ਆਪਾਂ ਨੂੰ ਪਤਾ ਨਹੀਂ ਲੱਗਦਾ, ਹਨਾ। ਇਹ ਤੁਸੀਂ ਜਾਇਆ ਕਰੋ ਯੂਨੀਵਰਸਿਟੀ, ਹਰੇਕ ਮੇਲੇ ਤੇ ਜਾਇਆ ਕਰੋ, ਹਰੇਕ ਜਗ੍ਹਾ ਜਾਇਆ ਕਰੋ, ਤੁਹਾਨੂੰ ਪਤਾ ਲੱਗੇ। ਤੇ ਇਹਦੀ ਬਈ ਇੱਕ ਇੱਕ ਟਰੇ 'ਚ ਚਾਲੀ ਬੂਟੇ, ਇੱਕ ਇੱਕ ਟਰੇ ਲਾ ਲਓ ਜਿੱਥੇ ਤੁਹਾਡੇ ਕੋਈ ਕਨਾਲਾਂ ਪਈਆਂ। ਹੁਣ ਇਹ ਆਪਾਂ ਜ਼ਿਮੀਂਦਾਰਾਂ ਵਾਸਤੇ ਦੱਸਤਾ ਬਈ, ਸ਼ਹਿਰ ਵਾਲੇ ਭਰਾਵਾਂ ਵਾਸਤੇ ਵੀ ਇਹ ਬਈ ਕੱਟ ਕੇ ਮੂਹਰੇ ਲਾ ਦੀ। ਜਿਹੜੇ ਸ਼ਹਿਰ ਵਾਲੇ ਭਰਾ ਹੈਗੇ ਜਿਨ੍ਹਾਂ ਕੋਲੇ ਕੋਈ ਪਲਾਟ ਵਿਹਲੇ ਪਏ ਆ, ਪਤਾ ਬਈ ਇਹਦੇ ਕੋਲ ਪਾਉਣਾ ਨਹੀਂ ਗਾ ਯਾਰ, ਵਧਣ ਨੂੰ ਛੱਡਿਆ ਬਈ, ਉਹਨੇ ਦਾ ਪਲਾਟ ਹੋਊਗਾ, ਉਹਨੇ ਦਾ ਬਈ ਵਿੱਚ ਉਹਦੇ ਆਪਣਾ ਸਫੈਦਾ ਹੋ ਜਾਊਗਾ, ਠੀਕ ਆ। ਉਹਦੀ ਤੁਸੀਂ ਤਾਰਬੰਦੀ ਕਰਕੇ ਜਿੱਥੇ ਤੁਹਾਡੇ ਕੋਲ ਪਲਾਟ ਖਾਲੀ ਪਿਆ, ਕੋਈ ਤੁਹਾਡੀ ਪੁਰਾਣੀ ਫੈਕਟਰੀ ਪਈ ਆ ਉੱਥੇ ਲਾ ਦਿਓ, ਕੋਈ ਤੁਹਾਡੇ ਆਪਣੇ ਵਾੜੇ ਹੁੰਦੇ ਆ ਜਾਂ ਰੂੜੀ ਵਾਲੀ ਜਗ੍ਹਾ ਹੁੰਦੀ ਹੈ, ਕਿਤੇ ਵੀ ਵਿਹਲੀ ਪਈ ਆ ਉੱਥੇ ਤੁਸੀਂ ਲਾ ਦਿਓ ਇਹ। ਤੇ ਪੰਚਾਇਤਾਂ ਇਹਨੂੰ ਲਾਉਣ ਜਿੱਥੇ ਕੋਈ ਉਹਨਾਂ ਕੋਲ ਜਗ੍ਹਾ ਹੈਗੀ ਆ, ਜਿਵੇਂ ਵਾਟਰ ਬਾਕਸ ਹੈਗਾ ਜਾਂ ਸਕੂਲ ਹੈਗਾ ਜਾਂ ਕੁਛ ਵੀ ਹੈਗਾ, ਛੱਪੜ ਹੈਗਾ, ਉਹਦੇ ਘੇਰਿਆਂ ਨਾਲ ਇਹ ਲਾਉਣ। ਤੇ ਉਹ ਸਰਪੰਚ ਨੇ ਪੰਜ ਸਾਲਾਂ ਤੋਂ ਬਾਅਦ ਬਦਲਤਾ ਜਾਣਾ, ਤੇ ਪਰ ਜਦੋਂ ਪੰਜ ਸਾਲਾਂ ਨੂੰ ਅਗਲੀ ਪੰਚਾਇਤ ਆਊਗੀ ਤੇ ਉਹ ਪੁਰਾਣੇ ਸਰਪੰਚ ਨੂੰ ਯਾਦ ਕਰੂਗੀ ਜਦੋਂ ਬਈ ਉੱਥੇ ਕਰੋੜ ਦਾ ਕੰਮ, ਉੱਥੇ ਆਪਣਾ ਦਰਖਤ ਹੀ ਖੜਾ ਹੋਇਆ ਪਿੰਡ 'ਚ। ਤੁਹਾਨੂੰ ਸਰਕਾਰ ਪੈਸੇ ਦੇਵੇ ਨਾ ਦੇਵੇ, ਤੁਸੀਂ ਉੱਥੇ ਹੀ ਆਪਦੇ ਸਫੈਦੇ ਪੰਚਾਇਤ ਪਟਾ ਕੇ ਤੇ ਆਪਦੀ ਕਮਾਈ ਆਪਦੇ ਪਿੰਡ ਤੇ ਲਾ ਸਕਦੇ ਆ।
ਬਹੁਤ ਸੋਹਣੀ ਜਾਣਕਾਰੀ ਕਿਸਾਨ ਭਰਾਵੋ ਤੁਹਾਨੂੰ ਇਹ ਕਲੋਨ ਸਫੈਦਾ ਦੇ ਰੂਪ ਵਿੱਚ ਅਸੀਂ ਦਿੱਤੀ ਹੈ। ਇਹ ਜਾਣਕਾਰੀਆਂ ਤੁਹਾਨੂੰ ਕਿਵੇਂ ਲੱਗੀਆਂ, ਆਪਣੀ ਪ੍ਰਤੀਕਿਰਿਆ ਵੀ ਸਾਡੇ ਤੱਕ ਜ਼ਰੂਰ ਪਹੁੰਚਾਉਣਾ। ਤਾਂ ਬਰਾੜ ਸਾਹਿਬ, ਇਹ ਜਾਣਕਾਰੀਆਂ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਕੁਲਵਿੰਦਰ, ਐਵੇਂ ਹੀ ਤੁਸੀਂ ਅੱਗੇ ਵਧਦੇ ਜਾਓ। ਤੁਹਾਡੀ ਟੀਮ ਨੂੰ ਸਾਰਿਆਂ ਨੂੰ ਬਈ ਧੰਨਵਾਦ ਕਰਦਾ, ਮੇਰੇ ਕੋਲੇ ਆਏ ਹਨਾ, ਟਾਈਮ ਮੇਰੇ ਵਾਸਤੇ ਕੱਢਿਆ, ਇੰਨੀ ਗਰਮੀ ਆ, ਮੀਂਹ ਪੈਂਦਾ। ਤੇ ਤੁਸੀਂ ਵੀ ਦਰਸ਼ਕੋ ਥੋੜੀ ਵੀਡੀਓ ਸ਼ੇਅਰ ਕਰ ਦਿਆ ਕਰੋ, ਬਾਈ ਇੰਨੀ ਦੂਰੋਂ ਚੱਲ ਕੇ ਆਇਆ, ਤੇ ਚੰਗੀ ਵੀਡੀਓ ਸ਼ੇਅਰ ਕਰ ਦਿਆ ਕਰੋ, ਜੇ ਮਾੜੀ ਲੱਗੀ ਨਾ ਕਰਿਆ ਕਰੋ ਹਨਾ। ਧੰਨਵਾਦ।
ਬਿਲਕੁਲ ਜੀ, ਅਸੀਂ ਆਸ ਕਰਦੇ ਹਾਂ ਵੀ ਇਹ ਜਾਣਕਾਰੀਆਂ ਤੁਸੀਂ ਬਾਕੀ ਕਿਸਾਨ ਭਰਾਵਾਂ ਤੱਕ ਵੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਪਹੁੰਚਾਓਗੇ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਸਾਡੇ ਤੱਕ ਆਪਣੀ ਪ੍ਰਤੀਕਿਰਿਆ ਜ਼ਰੂਰ ਪਹੁੰਚਾਉਣਾ। ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।